Audio Jungle. Audio Jungle.
ਜਦ ਇਹਨਾਂ ਦੀ ਜੜ ਨੂੰ ਕੋਈ ਸ਼ੌਕ ਪੈਂਦੀ ਆ, ਉਦੋਂ ਸੁੱਕਦੇ ਨੇ। ਜੜ ਸੁੱਕਦੀ ਆ ਪਹਿਲਾਂ ਇਹਨਾਂ ਦੀ, ਫੇਰ ਜਾ ਕੇ ਸੁੱਕਦੇ ਨੇ। ਪਰ ਉਹਨਾਂ ਨੇ ਬਨਸਪਤੀ ਦੇ ਨਾਲ ਮਾਂ ਦੀ ਤੁਲਨਾ ਕਰਦੇ ਆ, ਕਹਿੰਦੇ ਮਾਂ ਵਰਗਾ ਘਰ ਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਏ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆ ਸੁੱਕ ਜਾਂਦੇ, ਐ ਪਰ ਫੁੱਲਾਂ ਵੇਖ ਕਮਲਾਇਆ ਇਹ ਬੂਟਾ ਸੁੱਕ ਜਾਏ। ਪ੍ਰੋਫੈਸਰ ਮੋਹਨ ਸਿੰਘ ਜੀ ਕਹਿੰਦੇ, ਜਦ ਮਾਂ ਦੇ ਹਿਰਦੇ ਨੂੰ ਕੋਈ ਠੇਸ ਪਹੁੰਚਦੀ ਆ ਨਾ, ਉਹ ਉਦੋਂ ਹੀ ਪਹੁੰਚਦੀ ਆ ਜਦ ਕੋਈ ਉਹਦੇ ਬੱਚੇ ਨੂੰ ਦੁੱਖ ਤਕਲੀਫ ਹੁੰਦਾ ਹੈ।
ਗਾਈਆਂ ਦਿਖਾ ਵੀ ਤੂੰ ਤਾਂ ਕਿੱਥੇ ਨਹੀਂ ਕੈਮਰਾ। ਚੱਲ ਇੱਥੇ ਕਰਕੇ ਰੋਕ ਦੇ, ਇੱਧਰ ਨੂੰ ਮੈਂ ਗਾਈਆਂ ਵੱਲ ਨੂੰ ਖੜਦਾ। ਹੌਲੀ ਹੌਲੀ ਹੌਲੀ। ਸੋ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ MAND NEWS PUNJAB ਦੇ ਨਾਲ। ਅੱਜ ਅਸੀਂ ਬੱਧਨੀ ਕਲਾਲੀ ਜੋ ਠਾਠ ਸੰਤ ਮਹੇਸ਼ ਮੁਨੀ ਜੀ ਬੋਰੇ ਵਾਲੇ, ਉਹਨਾਂ ਦਾ ਅਸਥਾਨ ਆ, ਜਿੱਥੇ ਉਹਨਾਂ ਦੀ ਸਾਲਾਨਾ ਬਰਸੀ ਬਾਬਾ ਬਲਬੀਰ ਸਿੰਘ ਜੀ ਰਣੀਏ ਵਾਲੇ ਤੇ ਸੰਤ ਬਾਬਾ ਮਹੇਸ਼ ਮੁਨੀ ਜੀ ਬੋਰਾ ਸਾਹਿਬ ਬੋਰੇ ਵਾਲੇ, ਉਹਨਾਂ ਦੀ ਯਾਦ ਵਿੱਚ ਇੱਥੇ ਸਾਲਾਨਾ ਬਰਸੀ ਹਰ ਸਾਲ ਮਨਾਈ ਜਾਂਦੀ ਆ। ਤਕਰੀਬਨ ਪਿਛਲੀ ਸੱਤ ਤਰੀਕ ਤੋਂ ਇੱਥੇ ਸਮਾਗਮ ਚੱਲ ਰਹੇ ਨੇ। ਅੱਜ ਚੌਦਾਂ ਤਰੀਕ ਹੋਈ ਆ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ਾਨਾ ਸੰਗਤਾਂ ਇੱਥੇ ਦਰਸ਼ਨਾਂ ਵਾਸਤੇ ਪਹੁੰਚਦੀਆਂ ਨੇ ਤੇ ਜਿਨ੍ਹਾਂ ਸੰਗਤਾਂ ਦੇ ਵਾਸਤੇ ਚੌਵੀ ਘੰਟੇ ਅਟੁੱਟ ਲੰਗਰ ਵਰਤਦੇ ਨੇ। ਹਜ਼ਾਰਾਂ ਲੋਕ ਰੋਜ਼ਾਨਾ ਇੱਥੇ ਜਲ ਪਾਣੀ ਛਕ ਕੇ ਜਾਂਦੇ ਨੇ ਤੇ ਜਾਣ ਵਾਲੀ ਸੰਗਤ ਨੂੰ ਜੋ ਚਾਰ ਚਾਰ ਲੱਡੂਆਂ ਦਾ, ਦੇਸੀ ਘਿਓ ਦੇ ਲੱਡੂਆਂ ਦਾ ਪ੍ਰਸ਼ਾਦ ਆ ਜਿਹੜਾ, ਉਹ ਦਿੱਤਾ ਜਾਂਦਾ। ਇਹ ਉਹਨਾਂ ਮਹਾਂਪੁਰਸ਼ਾਂ ਦੀ ਯਾਦ ਜਿਨ੍ਹਾਂ ਨੇ ਪਰਮੇਸ਼ਰ ਦੀ ਬੰਦਗੀ ਕਰਦਿਆਂ ਆਪਣਾ ਸਮੁੱਚਾ ਸਮਾਂ ਜਿਹੜਾ ਇਹਨਾਂ ਪਸ਼ੂਆਂ ਦੇ, ਇਹ ਬੇਜ਼ਬਾਨ ਜਾਨਵਰਾਂ ਦੇ ਲੇਖੇ ਲਾਇਆ। ਬਾਬਾ ਮਹੇਸ਼ ਮੁਨੀ ਜੀ ਬੋਰੇ ਵਾਲੇ, ਜਿਹੜੇ ਸਾਰੀ ਉਮਰ ਉਹਨਾਂ ਨੇ ਗਊਆਂ ਦੀ ਸੇਵਾ ਕੀਤੀ ਅਤੇ ਸੰਗਤਾਂ ਨੂੰ ਪਰਮੇਸ਼ਰ ਦੇ ਨਾਲ ਜੋੜਨ ਦਾ ਹਮੇਸ਼ਾ ਉਪਦੇਸ਼ ਦਿੰਦੇ ਰਹੇ। ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੀ ਯਾਦ ਵਿੱਚ ਬਣੇ ਅਸਥਾਨਾਂ ਤੇ ਲੱਖਾਂ ਲੋਕ ਆ ਕੇ ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਸੇਵਾ ਕਰਦੇ ਨੇ। ਸੋ ਉਹਨਾਂ ਦੇ ਚੱਲ ਰਹੇ ਇਹ ਸਾਲਾਨਾ ਜਿਹੜੇ ਸਮਾਗਮ ਨੇ, ਇਹਨਾਂ ਦੀ ਜਿਹੜੀ ਸਮਾਪਤੀ ਆ, ਉਹ ਇੱਕੀ ਤਰੀਕ ਨੂੰ ਜਾ ਕੇ ਕੀਤੀ ਜਾਣੀ ਆ। ਸੋ ਅੱਜ ਰੋਜ਼ਾਨਾ ਜਾਣੀ ਕਿ ਦੇਖ ਲਓ ਵੀ ਸੱਤ ਤਰੀਕ ਤੋਂ ਲੈ ਕੇ ਅੱਜ ਪੰਦਰਾਂ ਤਰੀਕ ਹੋ ਚੁੱਕੀ ਆ ਤੇ ਪੰਦਰਾਂ ਤਰੀਕ ਤੱਕ ਹਜ਼ਾਰਾਂ ਦੀ ਗਿਣਤੀ 'ਚ ਲਗਾਤਾਰ ਸੰਗਤ ਇੱਥੇ ਆ ਰਹੀ ਆ ਤੇ ਉਹਨਾਂ ਮਹਾਪੁਰਸ਼ਾਂ ਦੀ ਯਾਦ ਵਿੱਚ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੁੰਦੀ ਆ ਤੇ ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਸੰਗਤਾਂ ਆਪਣਾ ਜੀਵਨ ਸਫਲਾ ਕਰ ਰਹੇ ਨੇ। ਇਹ ਵਿਸ਼ੇਸ਼ ਰਿਪੋਰਟ ਤੁਸੀਂ ਦੇਖ ਰਹੇ ਹੋ MAND NEWS PUNJAB ਤੇ। ਬਸ।